Naseeb ਕਹਿ ਰਿਹਾ ਕਿ ਜਿਸ ਤਰੀਕੇ ਨਾਲ diljit ਚੱਲ ਰਿਹਾ, ਮੂਵ ਹੋ ਰਿਹਾ, ਉਹ ਇਲੂਮਨਾਟੀ ਨਾਲ ਜੁੜ ਗਏ, ਉਹਨਾਂ ਦਾ ਹਿੱਸਾ ਬਣ ਗਏ।
ਦੇਖੋ, ਪਰਫਾਰਮ ਤਾਂ ਕਰ ਰਿਹਾ ਨਾ ਯਾਰ। ਹੁਣ ਤੁਸੀਂ ਉਹ ਪੱਗ ਬੰਨ੍ਹ ਕੇ ਪਰਫਾਰਮ ਕਰ ਰਿਹਾ ਸਟੇਜ ਤੇ, ਤੁਸੀਂ ਇੱਕ ਨੈਗੇਟਿਵ ਪੱਖ ਨੂੰ ਚੱਕਣ ਦੀ ਬਜਾਏ ਇੱਕ ਪੋਜ਼ਿਟਿਵ ਪੱਖ ਕਿਉਂ ਨਹੀਂ ਦੇਖਿਆ ਜਾਂਦਾ?
ਹੂੰ ਹੂੰ
ਵੀ ਇੱਕ ਸਰਦਾਰ ਆ, ਜਿੱਥੇ ਉਹ ਕੋਈ ਪੰਜਾਬੀ ਹੋਰ ਗਿਆ ਨਹੀਂ, ਉੱਥੇ ਜਾ ਕੇ ਪਰਫਾਰਮ ਕਰ ਰਿਹਾ, ਉੱਥੇ ਜਾ ਕੇ Punjab ਦੀ ਦਸਤਾਰ ਦੀ ਗੱਲ ਕਰ ਰਿਹਾ।
ਹੂੰ ਬਿਲਕੁਲ।
ਤੇ ਪੋਜ਼ਿਟਿਵ ਪੱਖ ਤਾਂ ਇਹ ਵੀ ਹੈ ਨਾ, ਨੈਗੇਟਿਵਿਟੀ ਹੀ ਕਿਉਂ ਫੈਲਾਉਣੀ ਆਪਾਂ?
ਹੂੰ ਹੂੰ
ਨੈਗੇਟਿਵ ਗੱਲ ਹੀ ਆਪਾਂ ਚੂਜ਼ ਐਂਡ ਪਿਕ ਵਾਲਾ ਮਸਲਾ ਫਿਰ ਆਪਣਾ।
ਹੂੰ
ਜੇ ਕੋਈ ਇਸ ਗੱਲ ਨੂੰ ਚੱਕ ਰਿਹਾ, ਚੱਕੀ ਜਾਣ ਦਿਓ, ਪਰ ਉੱਥੇ ਜਾ ਕੇ ਉਹ ਇਹ ਥੋੜ੍ਹੀ ਹੈ ਵੀ ਇਕੱਲਾ ਐ ਸਾਈਨ ਬਣਾ ਕੇ ਹਿੱਟ ਹੋ ਰਿਹਾ, ਲੋਕਾਂ ਨੂੰ ਖੁਸ਼ ਕਰ ਰਿਹਾ।
ਹੂੰ ਹੂੰ
ਉੱਥੇ ਪਰਫਾਰਮ ਤਾਂ ਕਰ ਹੀ ਰਿਹਾ ਨਾ ਉਹ, ਲੋਕਾਂ ਦੀ ਗੱਲ ਤਾਂ ਕਰ ਰਿਹਾ ਨਾ, ਸਾਡੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰ ਰਿਹਾ ਉਹ ਨਾ ਸਾਡੀ।
ਹੂੰ ਬਿਲਕੁਲ।
ਕਿਤੇ ਉਹ ਇਹ ਥੋੜ੍ਹੀ ਹੈ ਵੀ ਵਾਲ ਖਿਲਾਰ ਕੇ ਬੈਠਾ ਉੱਥੇ ਜਾਂ ਨੰਗੇ ਸਿਰ ਗਾਈ ਜਾਂਦਾ।
ਹੂੰ
ਕਿਤੇ ਨਾ ਕਿਤੇ ਗੱਲ ਇਸ ਦਾ ਸਮਝਣ ਵਾਲੀ ਹੈ ਵੀ ਦਸਤਾਰ ਸਿਰ ਤੇ ਸਜਾ ਕੇ ਸੋਹਣੀ ਸਾਡੀ ਦਸਤਾਰ ਦੀ ਅਹਿਮੀਅਤ ਨੂੰ ਜਿੱਥੇ ਤੱਕ ਨਹੀਂ ਸੀ ਉੱਥੇ ਵੀ ਲੈ ਕੇ ਜਾ ਰਿਹਾ।
ਹੂੰ ਹੂੰ
ਗੁਰੂਆਂ ਦੀ ਦਸਤਾਰ, ਮੈਨੂੰ ਨਹੀਂ ਲੱਗਦਾ ਉਹ, ਕਿਉਂਕਿ ਮੈਨੂੰ ਪਤਾ ਉਹ ਧਾਰਮਿਕ ਪ੍ਰਵਿਰਤੀ ਵਾਲਾ ਬੰਦਾ ਹੈ। ਮੈਨੂੰ ਨਹੀਂ ਲੱਗਦਾ ਕਿ ਉਹ ਇਹੋ ਜਿਹੇ ਤਾਂ ਅਫਵਾਹਾਂ ਨੇ। ਇਹ ਸਾਡੇ ਪੰਜਾਬੀਆਂ ਨੂੰ ਇੱਕ ਬੜੀ ਬਿਮਾਰੀ ਆ, ਇਹ ਆਰਟਿਸਟਾਂ ਨੂੰ ਖਾਸ ਤੌਰ ਤੇ, ਕਿ ਜਦੋਂ ਦੂਜੇ ਵਰਗਾ ਬਣਿਆ ਨਹੀਂ ਨਾ ਜਾਂਦਾ, ਨਿੰਦਣਾ ਭੰਡਣਾ ਸ਼ੁਰੂ ਕਰ ਦਿੰਦੇ।
ਠੀਕ ਹੈ। ਹੂੰ ਹੂੰ ਤੇ ਹੈ। ਹਾਂ।